ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਈ ਪਿੱਛੇ ਤੁਸੀਂ ਇੱਕ ਟਰੈਕਟਰ ਦੇਖ ਰਹੇ ਹੋ, Arjun ਅਲਟਰਾ ਛੇ ਸੌ ਪੰਜ ਡੀ ਆਈ। ਇਹ ਟਰੈਕਟਰ ਬਾਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਈ, ਕਿਸਾਨ ਪਤਾ ਕੀ ਚਾਹੁੰਦਾ ਵੀ ਕਿਸੇ ਟਰੈਕਟਰ ਮਿਲ ਜੇ। ਇਹ ਟਰੈਕਟਰ ਕਿਸੇ ਦੇ ਘਰੇ ਖੜਾ, ਕਿਸੇ ਡੀਲਰ ਦਾ ਟਰੈਕਟਰ ਨਹੀਂਗਾ। ਕਈ ਡੀਲਰ ਵੀ ਐਂ ਵੀਡੀਓ ਪਵਾ ਲੈਂਦੇ ਆ ਯਾਰ ਬਈ ਘਰੇ ਖੜਾ ਹਨਾ, ਵੇਚਦੇ ਘਰੇ ਹੁੰਦੇ ਆ, ਪਰ ਇੱਕ ਇੱਕ ਟਰੈਕਟਰ ਦੀ ਵੀਡੀਓ ਪਵਾ ਲੈਂਦੇ ਆ ਬਈ ਯਾਰ ਸਿੰਗਲ ਟਰੈਕਟਰ ਘਰੇ ਖੜਾ, ਪਰ ਇਹ ਸੱਚੀ ਕਿਸੇ ਦੇ ਘਰੇ ਖੜਾ ਵਾ। ਚਲਾਇਆ ਚੱਲਿਆ ਵੀ ਮੇਰੇ ਖਿਆਲ ਨਾਲ ਅੱਠ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ। ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਸਾਰਾ ਓਰੀਜਨਲ ਆ। ਮੈਂ ਤੁਹਾਨੂੰ ਇਹਦੇ ਕਾਗਜ਼ ਪੱਤਰ ਦਿਖਾਉਣਾ ਤੇ ਇਧਰਲੇ ਪਾਸੇ ਪਏ ਆ, ਦੇਖੋ ਸਾਰਾ ਕੁਝ ਨਾਲ ਆ। ਸਭ ਤੋਂ ਵੱਡੀ ਗੱਲ ਹੈ ਵੀ ਦੋ ਹਜ਼ਾਰ ਦਸ ਮਾਡਲ ਹੋ ਕੇ ਟਰੈਕਟਰ ਫਸਟ ਓਨਰ ਆ, ਹਜੇ ਤੱਕ ਫਸਟ ਓਨਰ ਆ। ਹੁਣ ਜੇ ਕੋਈ ਕਿਸਾਨ ਵੀਰ ਇਹਨਾਂ ਤੋਂ ਇਹ ਟਰੈਕਟਰ ਲਊਗਾ ਤੇ ਉਹ ਨਾ ਕਰਾਊਗਾ, ਫੇਰ ਸੈਕੰਡ ਓਨਰ ਇਹ ਟਰੈਕਟਰ ਹੋਊਗਾ, ਹਜੇ ਤੱਕ ਫਸਟ ਓਨਰ ਆ। ਮੈਂ ਤੁਹਾਨੂੰ ਇਧਰਲੇ ਪਾਸੇ ਦਿਖਾ ਦਿੰਦਾ, ਆਹ ਆਰ ਸੀ ਪਈ ਆ ਟਰੈਕਟਰ ਦੀ, ਛੱਤੀ ਜ਼ੀਰੋ ਪੰਜ ਨੰਬਰ ਆ, ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਤਿੰਨ, ਮੇਰੇ ਖਿਆਲ ਨਾਲ ਬਠਿੰਡੇ ਦਾ, ਬਠਿੰਡੇ ਦਾ ਨੰਬਰ ਹੀ ਹੈ ਨਾ, ਬਠਿੰਡੇ ਦਾ ਨੰਬਰ ਆ ਨਾ। ਬਾਕੀ ਬਾਈ ਆ ਸਾਰਾ ਕੁਝ ਨਾਲ ਹੀ ਮਿਲ ਜੂਗਾ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਕੁਝ ਕਰਾਉਣ ਦੀ ਲੋੜ ਨਹੀਂ। ਸ਼ੌਂਕ ਦੇ ਨਾਲ ਮੰਨ ਕੇ ਚਲੋ ਇਹ ਟਰੈਕਟਰ ਤਿਆਰ ਹੋਇਆ ਸੀ, ਸਾਰਾ ਕੁਝ ਲਵਾਇਆ ਸੀ ਸ਼ੌਂਕ ਦੇ ਨਾਲ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਸੀ, ਪਰ ਬਾਈ ਉਹਨਾਂ ਨੇ ਜਾਣਾ ਬਾਹਰ, ਜਿਹਦੇ ਕਰਕੇ ਟਰੈਕਟਰ ਵੇਚਣਾ। ਇਹ ਕੋਈ ਐਂ ਨਹੀਂਗਾ ਵੀ ਹੁਣ ਸਾਰਾ ਸਿਸਟਮ ਇਹ ਚੱਲੀ ਜਾਂਦਾ ਵੀ ਹਰੇਕ ਨੇ ਜਦੋਂ ਕਿਸੇ ਨੇ ਚੀਜ਼ ਵੇਚਣੀ ਹੁੰਦੀ, ਹਰੇਕ ਬੰਦਾ ਕਹਿੰਦਾ ਵੀ ਇਸ ਤਾਂ ਬਾਹਰ ਚੱਲਿਆ ਤਾਂ ਵੇਚਣਾ, ਪਰ ਇਹ ਸੱਚੀ ਗੱਲ ਆ ਵੀ ਇਹਨਾਂ ਨੇ ਸੱਚੀ ਬਾਹਰ ਜਾਣਾ, ਟਰੈਕਟਰ ਵੇਚਣ ਨੂੰ ਦਿਲ ਨਹੀਂ ਕਰਦਾ ਸੀ, ਪਰ ਫਿਰ ਵੀ ਵੇਚਣਾ। ਤੁਸੀਂ ਚਾਹੇ ਆ ਕੇ ਪਿੰਡ ਦੇਖ ਸਕਦੇ ਹੋ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ। ਤੇ ਇਹ ਟਰੈਕਟਰ ਤੁਸੀਂ ਦੇਖ ਲਓ ਬਾਈ, ਤੇ ਅੱਠ ਸੌ ਘੰਟਾ ਤੁਹਾਨੂੰ ਦਿਖਾ ਵੀ ਦਿੰਦਾ। ਇੱਧਰਲੇ ਪਾਸੇ ਬਾਈ ਮਾੜਾ ਜਿਹਾ ਮੀਟਰ ਤੇ ਕੈਮਰਾ ਮਾਰਦੀ, ਅੱਠ ਸੌ ਇੱਕ ਦੇ ਲਗਭਗ ਮੇਰੇ ਖਿਆਲ ਨਾਲ ਟਰੈਕਟਰ ਚੱਲਿਆ ਹੋਇਆ ਇਹ, ਦੇਖ ਲਓ ਤੁਸੀਂ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਸਾਫ਼ ਪਈ ਆ, ਤੇ ਤੁਹਾਨੂੰ ਸਟਾਰਟ ਵੀ ਕਰਕੇ ਦਿਖਾ ਦਿੰਨੇ ਆ। ਨਿਊਟਰਲ ਕੀਤਾ ਹੋਇਆ ਜੀ, ਆਹ ਦੀ ਦੇਖ ਸਕਦੇ ਹੋ ਬਾਈ, ਮਾੜੇ ਨਾਲ ਟਰੈਕਟਰ ਸਟਾਰਟ ਹੁੰਦਾ ਤੇ ਬਹੁਤ ਸੋਹਣਾ ਆਵਾਜ਼ ਆ ਟਰੈਕਟਰ ਦੀ, ਚੈੱਕ ਕਰ ਲਓ ਤੁਸੀਂ। ਤੇ ਬਾਕੀ ਦਾ ਰੇਟ ਵੀ ਆਪਾਂ ਬੋਲਾਂਗੇ। ਤੇ ਇੱਕ ਗੱਲ ਜਿਹੜੀ ਮੈਂ ਹੋਰ ਇਹਦੇ ਵਿੱਚ ਕਰਨੀ ਆ, ਕਰਿਓ ਬੰਦ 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 ਕਰਿਓ ਜੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਬਈ, ਸਿਸਟਮ ਕੀ ਆ ਨਾ, ਇਹ ਟਰੈਕਟਰ ਦਾ ਲੋਨ ਤੇ ਨਿਕਲਿਆ ਹੋਇਆ ਸੀ, ਲੋਨ ਹੋਇਆ ਵਾ ਸੀ ਇਸ ਟਰੈਕਟਰ ਤੇ। ਤੇ ਹੁਣ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਵੀ ਹੁਣ ਕਈ ਵੀਰੇ ਟੈਨਸ਼ਨ ਕਰਨਗੇ ਯਾਰ ਵੀ ਲੋਨ ਹੋਇਆ ਸੀ ਵੀ ਉਹਦਾ ਕੋਈ ਚੱਕਰ ਨਾ ਹੋਵੇ। ਇਹ ਸਾਰੇ ਕਾਗਜ਼ ਪੱਤਰ ਆ ਨਾ ਜਿੰਨੇ, ਇਹ ਸਾਰੇ ਤੁਹਾਨੂੰ ਬਣੇ ਤਣੇ ਆਈ ਮਿਲਣਗੇ। ਤੇ ਲੋਨ ਦਾ ਕਲੀਅਰੈਂਸ ਹੋਇਆ ਵਾ, ਲੋਨ ਕਲੀਅਰ ਹੋਇਆ ਵਾ, ਇਹਦਾ ਕਲੀਅਰੈਂਸ ਦਾ ਸਰਟੀਫਿਕੇਟ ਹੈਗਾ, ਸਾਰਾ ਕੁਝ ਐਫ ਯੂ ਐਫੀਡੇਵਿਟ ਸਾਰਾ ਕੁਝ ਤੁਹਾਨੂੰ ਮਿਲੂਗਾ ਏ ਟੂ ਜ਼ੈਡ। ਵੀ ਟਰੈਕਟਰ ਦੇ ਕਾਗਜ਼ ਪੱਤਰ ਪੂਰੇ ਓਕੇ ਪਏ ਆ, ਕਿਸੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਆ ਕੇ ਦੇਖਣਾ, ਚਲਾ ਕੇ ਦੇਖਣਾ, ਤੁਸੀਂ ਪਿੰਡ ਆ ਸਕਦੇ ਹੋ, ਇਹਨਾਂ ਦੇ ਕੋਲੇ ਮੈਂ ਨੰਬਰ ਪਾਉਂਗਾ। ਤੇ ਟਰੈਕਟਰ ਦੋ ਹਜ਼ਾਰ ਦਸ ਮਾਡਲ ਆ, ਇੱਕ ਵਾਰ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਦੋ ਹਜ਼ਾਰ ਦਸ ਮਾਡਲ ਆ ਤੇ ਰੇਟ ਇਹਦਾ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ, ਲੈਣ ਦੇਣ ਵਾਲਾ ਰੇਟ ਹੀ ਆ।
ਬਈ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ, ਮਾੜਾ ਮੋਟਾ ਮਾਨਤਾਨ ਹੋਰ ਹੋ ਜਾਊਗਾ ਜੇ ਹਨਾ ਤੁਸੀਂ ਆਓਗੇ ਨਾ। ਤੇ ਬਾਕੀ ਇੰਨੇ ਕੁ ਦੇ ਵਿੱਚ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਸਭ ਤੋਂ ਵੱਡੀ ਗੱਲ ਹੈ, ਕਿਸੇ ਡੀਲਰ ਦਾ ਟਰੈਕਟਰ ਨਹੀਂ, ਘਰੇ ਖੜਾ, ਤੇ ਜਿਹਨੇ ਚਲਾਇਆ ਹੋਵੇ ਆਪ ਉਹਨੂੰ ਪਤਾ ਹੀ ਹੁੰਦਾ ਨਾ ਕੀ ਸਿਸਟਮ ਆ। ਤੇ ਡੀਲਰ ਨੇ ਇਹ ਨਹੀਂ ਪਤਾ ਕਿੱਥੋਂ ਲਿਆ ਹੋਵੇ, ਕੀ ਕੀਤਾ ਹੋਵੇ। ਤੇ ਬਾਕੀ ਇਹਦੇ ਵਿੱਚ ਕੋਈ ਮੋਡੀਫਿਕੇਸ਼ਨ ਨਹੀਂ ਹੋਈ, ਨਾ ਇਹਦੇ ਤੇ ਕੋਈ ਸਿਸਟਮ ਉਹੋ ਜਿਹਾ ਹੋਇਆ। ਜਿਵੇਂ ਦਾ ਟਰੈਕਟਰ ਖੜਾ ਆਏਂ ਦਾ ਹੀ ਆ ਟਰੈਕਟਰ, ਇਹ ਸਾਰਾ ਓਰੀਜਨਲ ਆ। ਬਾਕੀ ਟਾਇਰ ਦੇਖ ਸਕਦੇ ਹੋ, ਟਾਇਰ ਨਵੇਂ ਆ ਜੀ, ਟਾਇਰ ਨਵੇਂ ਪਏ ਹੋਏ ਆ ਸਾਰੇ, ਐਮ ਆਰ ਐਫ ਦੇ ਟਾਇਰ ਆ। ਬਾਕੀ ਟਰੈਕਟਰ ਤੁਸੀਂ ਚਾਰੇ ਪਾਸਿਓਂ ਇੱਕ ਵਾਰ ਮਾੜਾ ਜਿਹਾ ਦਿਖਾ ਦੀ ਬਾਈ ਘੁੰਮ ਕੇ। ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ ਸਹੀ ਰੇਟ ਦੇ ਵਿੱਚ ਮਿਲ ਜੂਗਾ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਇਹਨਾਂ ਨੇ ਰੇਟ ਆ ਜਿਹੜੀ ਡਿਮਾਂਡ ਕੀਤੀ ਹੋਈ ਆ। ਤੇ ਕੰਟੈਕਟ ਹੈ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਡਿਸਟ੍ਰੀਬਿਊਟਰ ਦਿਖਾ ਦੀ ਬਾਈ ਇੱਧਰਲੇ ਪਾਸੇ, ਡਿਸਟ੍ਰੀਬਿਊਟਰ ਵੀ ਇਹਨਾਂ ਨੇ ਲਵਾਇਆ ਸੀਗਾ। ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਟਰੈਕਟਰ ਇਹਨਾਂ ਨੇ ਜਮਾਂ ਸ਼ੌਂਕ ਲਈ ਰੱਖਣ ਵਾਸਤੇ ਕੀਤਾ ਸੀ, ਪਰ ਹੁਣ ਬਾਹਰ ਜਾਣ ਕਰਕੇ ਇਹਨੇ ਖੜੇ ਦਾ ਕੋਈ ਕੰਮ ਨਹੀਂ ਹੈ ਨਾ, ਤਾਂ ਕਰਕੇ ਸੇਲ ਕਰ ਰਹੇ ਆ ਵੀ ਚਲੋ ਕਿਸੇ ਹੋਰ ਕਿਸਾਨ ਵੀਰ ਦੇ ਕੰਮ ਆ ਜਾਊਗਾ। ਸੋ ਕੰਟੈਕਟ ਨੰਬਰ ਆਪਾਂ ਉੱਤੇ ਚਲਾ ਦਾਂਗੇ, ਜੇ ਕਿਸੇ ਨੇ ਇਹ ਟਰੈਕਟਰ ਲੈਣਾ ਹੋਇਆ ਤਾਂ ਕੰਟੈਕਟ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਓ। ਲੋਕੇਸ਼ਨ ਮੈਂ ਦੱਸ ਦਿੰਦਾ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ। ਸ਼ੇਅਰ ਕਰ ਦਿਓ, ਧੰਨਵਾਦ।